ਇਹ ਕਿੰਨੀ ਜ਼ਮੀਨ ਆਪਣੀ?
ਆਪਣੀ ਤਾਰਾਂ ਤੋਂ ਅੱਗੇ?
ਹਾਂ।
ਹਾਂਜੀ, ਆਪਣਾ ਗਾੜੀ ਆ 6 ਕਿੱਲੇ ਥਾਂ। ਹਾਂਜੀ।
ਇੱਥੋਂ ਅੱਗੇ ਤੇਰੀ ਤਾਰਾਂ ਤੋਂ ਪਾਰ 6 ਕਿੱਲੇ ਥਾਂ ਤੁਹਾਡੀ ਹੈ?
ਹਾਂਜੀ ਹਾਂਜੀ।
ਤੇ ਕੀ ਰੇਟ ਆ ਜੀ ਜ਼ਮੀਨ ਦਾ ਤਾਰਾਂ ਦੇ ਨਾਲ?
ਤਾਰਾਂ ਦੇ ਨਾਲ ਜਿਹੜੀ ਪਾਰ ਵਾਲੀ ਜ਼ਮੀਨ ਆ ਉਹ ਤੇ 8 ਤੋਂ 10 ਕੁ ਤੱਕ ਆ।
ਤੇ ਆ ਜਿਹੜੀ ਨਾਲ?
ਜਿਹੜੀ ਪਿੱਛੇ ਆ ਇਹ 20 22 ਨੂੰ ਇਸ ਟਾਈਮ।
ਇਹ 20 22 ਲੱਖ ਨੂੰ?
ਹਾਂਜੀ ਹਾਂਜੀ, 20।
ਯਾਰ ਇਹ ਘੱਟ ਘੱਟ ਨਹੀਂ ਰੇਟ ਹੈਗਾ? ਚਲੋ ਉਹ ਤਾਂ ਚਲੋ ਪਾਰਲੀ ਤਾਂ ਚਲੋ ਘਟ ਗਈ, ਇਹਦਾ ਇਹਨਾਂ ਰੇਟ ਜ਼ਿਆਦਾ ਕਿਉਂਕਿ?
ਇਹਦਾ ਘੱਟ ਤਾਂ ਜੇ ਕਿਉਂਕਿ ਆਪਾਂ 5 ਵਜੇ ਤੋਂ ਬਾਅਦ ਇੱਥੇ ਖੇਤੀ ਨਹੀਂ ਕਰ ਸਕਦੇ।
ਤੇ ਮੋਟਰਾਂ ਦੀ ਲਾਈਟ ਕਦੋਂ ਆਉਂਦੀ ਹੈ?
ਮੋਟਰਾਂ ਦੀ ਲਾਈਟ 9 ਤੋਂ 5 ਜੀ।
ਦਿਨੇ ਹੀ?
ਹਾਂਜੀ, ਦਿਨੇ ਦਿਨੇ ਨਹੀਂ, ਰਾਤ ਨੂੰ ਨਹੀਂ।
ਇੱਥੇ ਦਿਨੇ ਹੀ ਚੱਲਣੀ, ਰਾਤ ਨੂੰ ਕੋਈ ਦਿੱਕਤ ਨਹੀਂ? ਤੇ ਪਾਰ ਤੁਸੀਂ ਕਿੰਨੇ ਦਿਨ ਕੰਮ ਕਰਨ ਜਾਂਦੇ ਜੇ ਤਾਰਾਂ ਤੋਂ ਪਾਰ?
ਤਾਰਾਂ ਤੋਂ ਪਾਰ ਆਪਾਂ ਹਫ਼ਤੇ 'ਚ 3 ਦਿਨ ਹੀ ਜਾ ਸਕਦੇ।
ਤੇ ਝੋਨਾ ਝੋਨਾ ਲੱਗਦਾ ਫਿਰ?
ਹਾਂਜੀ ਹਾਂਜੀ।
ਤੇ ਫਿਰ 3 ਦਿਨ ਹੀ ਪਾਣੀ ਦੇਣਾ ਹੁੰਦਾ, ਮੁੜ ਕੇ ਮੋਟਰਾਂ ਚੱਲੀ ਜਾਂਦੀਆਂ ਆਪੇ?
ਉਹ ਫਿਰ ਉਸ ਹਿਸਾਬ ਨਾਲ ਹੁਣ ਕਿਸਾਨਾਂ ਨੂੰ ਪਤਾ ਵਾ ਕਿ ਉਸ ਹਿਸਾਬ ਨਾਲ ਉਹ ਪਾਣੀ ਉਹਨਾਂ ਲਾ ਆਉਣਾ ਵਾ, ਪਿੱਛੋਂ ਮੋਟਰਾਂ ਪਿੱਛੇ ਆ।
ਅੱਛਾ।
ਹਾਂਜੀ।
ਠੀਕ ਆ। ਬਾਕੀ ਇੱਥੇ ਫੌਜ ਤੰਗ ਨਹੀਂ ਕਰਦੀ ਤੁਹਾਨੂੰ?
ਨਹੀਂ ਨਹੀਂ, ਤੰਗੀ ਨਹੀਂ ਕਿਸੇ।
ਕੋਈ ਤੰਗੀ ਨਹੀਂ?
ਨਹੀਂ ਨਹੀਂ।
ਇਹ ਵੀ ਇੱਥੇ ਸੌਖਾ ਕਿ ਔਖਾ ਰਹਿਣਾ, ਸਹੀ ਸਹੀ ਦੱਸਿਆ ਜੀ ਆਪ।
ਨਹੀਂ, ਸੌਖਾ ਹੀ ਆ, ਕੋਈ ਗੱਲ ਨਹੀਂ। ਜਿੱਦਾਂ ਹੁਣ ਥੋੜਾ ਯੂਜ਼ ਟੂ ਹੋ ਗਏ ਆ, ਜੇ ਕੋਈ ਪਿੱਛੋਂ ਆਵੇ ਖੇਤੀ ਕਰਨ ਉਹਨੂੰ ਤੇ ਦਿੱਕਤ ਆਉਣੀ ਆ, ਹਨਾ? ਤੇ ਜਿਸ ਤਰ੍ਹਾਂ ਇੱਥੋਂ ਦੇ ਹੁਣ ਅਸੀਂ ਆ, ਸਾਨੂੰ ਨਹੀਂ ਕੋਈ ਕਿਸੇ ਗੱਲ ਦੀ ਮੁਸ਼ਕਲ ਨਹੀਂ ਜਾਪਦੀ।
ਅੱਛਾ ਅੱਛਾ।
ਬਾਕੀ ਚਲੋ ਜਿਹੜੀ ਖੇਤੀ ਦੀ ਗਾੜੀ ਹੈ ਹੀ ਆ, ਜਿੱਦਾਂ ਆਪਾਂ ਹਫ਼ਤੇ ਤੁਹਾਨੂੰ ਦੱਸਿਆ ਕਿ 3 ਦਿਨ ਹੀ ਜਾ ਸਕਦੇ ਆ, ਉਹ ਤੇ ਫਿਰ ਮੁਸ਼ਕਲ ਤੁਹਾਨੂੰ ਪਤਾ ਆਉਂਦੀ ਆ।
ਹਾਂ।
ਉਹ ਇਹ ਹਾਂਜੀ ਹਾਂਜੀ, ਦਿੱਕਤ ਆਉਂਦੀ ਆ ਕਿਸੇ ਵੇਲੇ ਜਾਂ
ਮੰਨ ਕੇ ਚੱਲੋ ਵੀ ਝੋਨਿਆਂ ਦੇ ਵੇਲੇ ਤੁਹਾਨੂੰ ਦਿੱਕਤ ਪੂਰੀ ਆਉਂਦੀ ਆ। ਜੇ ਕਈ ਵਾਰ ਰੇਹ ਕੂੜਾ ਪਾਉਣਾ ਫਿਰ ਵੀ ਔਖਾ ਹੋ ਜਾਂਦਾ।
ਹਾਂਜੀ, ਉਹ ਔਖਾ ਹੋ ਜਾਂਦਾ। ਤੇ ਕਿਸੇ ਵੇਲੇ ਜਦੋਂ ਝੋਨੇ ਵਾਲੀ ਮਹੀਨੇ ਕੁ ਵਾਸਤੇ ਰਿਕੁਐਸਟ ਕਰ ਲਈਦੀ ਆ, BSF ਨੂੰ ਕਹਿ ਦਈਦਾ ਕਿ ਸਾਨੂੰ ਤੁਸੀਂ ਡੇਲੀ ਜਾਣ ਦਿਓ, ਤੇ
ਅੱਛਾ ਅੱਛਾ।
ਮੰਨ ਜਾਂਦੇ ਆ।
ਉਹ ਮੰਨ ਜਾਂਦੇ।
ਆ ਫਿਰ
ਹਾਂਜੀ
ਨਹੀਂ ਤੇ ਮੈਨੂੰ ਇਹ ਦੱਸ ਵੀ ਠੇਕਾ ਕੀ ਰੇਟ ਚੱਲਦਾ ਹੋਊਗਾ ਇੱਥੇ, ਜੇ ਠੇਕੇ ਜ਼ਮੀਨ ਲੈਣੇ ਦਿੰਦੇ ਠੇਕੇ ਠੁਕੇ ਇੱਥੇ ਕੋਈ ਲੈਂਦੇ?
ਡੇਲੀ ਦਾ ਅਪ ਡਾਊਨ ਆ ਵਿੱਚ।
ਹਾਂਜੀ, ਠੇਕੇ ਤੇ ਇੱਥੇ ਹੁਣ ਕਈ ਘਰ ਸ਼ਹਿਰ ਆ, ਉਹਨਾਂ ਦੀਆਂ ਜ਼ਮੀਨਾਂ ਜਿਸ ਤਰ੍ਹਾਂ ਗਾੜੀ ਉਹ ਤਕਰੀਬਨ ਬਹੁਤ ਘਰ ਆ ਜਿਨ੍ਹਾਂ ਨੇ ਠੇਕੇ ਤੇ ਦਿੱਤੀ।
ਕੀ ਰੇਟ ਆਈਡੀਆ?
ਠੇਕੇ ਤੇ ਪਿੱਛੇ ਤੇ ਆਪਣੇ ਐਤਕੀ 60 65 ਤੱਕ ਹੈਗੀ ਆ।
ਇੱਥੇ ਬਾਰਡਰ ਦੇ ਨੇੜੇ 60 65 ਠੇਕਾ ਮਿਲੀ ਜਾਂਦਾ?
ਹਾਂਜੀ ਹਾਂਜੀ, ਮਿਲੀ ਜਾਂਦਾ।
ਤੇ ਬਾਰਡਰ ਤੇ ਪਾਰ ਜ਼ਮੀਨ ਜਿਹਦੀ ਹੋਵੇ ਉਹਦਾ ਠੇਕਾ ਕੀ ਹੈ?
ਪਾਰ ਤੇ 45 ਕੁ ਜੇ।
ਯਾਰ ਹੈ ਠੇਕਾ
45।
ਉਧਰ ਫਿਰ ਜ਼ਮੀਨ ਦੀ ਕੀਮਤ 10 ਲੱਖ ਰੁਪਏ ਆ ਤੇ
ਹੀ ਬੜਾ ਫਿਰਦਾ ਯਾਰ।
ਹਾਂ ਹਾਂਜੀ, 45।
45,000 ਠੇਕਾ, ਤੇ ਇੱਥੇ ਜ਼ਮੀਨ ਦਾ ਠੇਕਾ, ਆਹ ਜ਼ਮੀਨ ਦਾ ਰੇਟ ਹੈ 20 ਲੱਖ ਰੁਪਏ ਤੇ 65,000 ਰੁਪਏ ਠੇਕਾ।
ਹਾਂਜੀ ਹਾਂਜੀ ਹਾਂਜੀ, 60 ਤੋਂ ਉਹ ਇਹ ਨਾ ਫਿਰ ਜ਼ਮੀਨਾਂ ਜ਼ਮੀਨਾਂ ਦਾ ਵਾ, ਜਿਸ ਤਰ੍ਹਾਂ ਕਈ ਜ਼ਮੀਨ ਵਧੀਆ ਵਾ ਉਸ ਤਰ੍ਹਾਂ ਕਰਕੇ ਆ।
ਬਾਕੀ ਬਾਰਡਰ ਦੇ ਲਾਗੇ ਬਈ ਪਾਣੀ ਕਿੰਨਾ ਕੁ ਇੱਥੇ ਡੂੰਘਾਈ ਦੇ ਵਿੱਚ ਆ?
ਡੂੰਘਾਈ ਦੇ ਵਿੱਚ ਤੇ ਪਾਣੀ ਤੇ ਕੁਝ ਨਹੀਂ, ਮੇਰੇ ਹਿਸਾਬ ਨਾਲ 40 50 ਤੇ ਆ, ਹਨਾ?
40 50 ਤੇ।
ਹਾਂਜੀ।
ਤੇ ਨਹਿਰ ਦੀ ਵਾਰੀ ਦਾ ਜੀ ਫਿਰ ਉਧਰਲਾ ਸਰਕਲ ਕੀ ਬਣਦਾ ਤੁਹਾਡਾ?
ਉਹ ਇੱਧਰ ਆਪਣੇ ਬੋਰ ਆ, ਗਾੜੀ ਪਾਈਪ ਲਾਈਨ ਪਈ ਆ। ਹਾਂਜੀ।
ਤੇ ਨਹਿਰ ਨੂਰ ਦੀ ਪਾਣੀ ਨਹੀਂ ਹੈਗਾ ਇੱਥੇ?
ਨਹਿਰ ਦਾ ਵਾਰੀ ਉਧਰ ਹੈ?
ਨਹੀਂ ਨਹੀਂ, ਨਹਿਰ ਦਾ ਨਹੀਂ ਹੈਗਾ।
ਨਹਿਰ ਦਾ ਇੱਥੇ ਕਿਸੇ ਨੂੰ ਵੀ ਪਾਣੀ ਹੈ ਨਹੀਂਗਾ?
ਨਹੀਂ ਨਹੀਂ, ਕਿਸੇ ਨੂੰ। ਉਹ ਲਾਗੇ ਹਵੇਲੀਆਂ ਪਿੰਡ ਆ, ਉਧਰ ਨਹਿਰ ਦਾ ਪਾਣੀ ਆਉਂਦਾ।
ਅੱਛਾ, ਇੱਧਰ ਬਾਰਡਰ ਦੇ ਨਾਲ ਨਾਲ
ਇੱਧਰ ਮੋਗਾ ਨਾਲੋਂ ਨਹਿਰ ਦਾ ਪਾਣੀ ਕੁਝ ਵੀ ਨਹੀਂ।
ਹਾਂਜੀ, ਨਹੀਂ ਇੱਧਰ ਨਹੀਂ।
ਇਹ ਇਕੱਲੇ ਮੋਟਰਾਂ ਮੋਟਰਾਂ ਹੀ ਆ।
ਹਾਂਜੀ, ਆਪਣੇ ਮੋਟਰਾਂ ਹੀ ਆ, ਜਾਂ ਇੱਕ ਚਹਿਲਾਂ ਵਾਲਾ ਪਿੰਡ ਉਧਰ
ਤੇ ਫਸਲ
ਹਾਂਜੀ।
ਆ ਹੈਗਾ ਵਾ, ਹੁਣ ਸੂਏ ਨਵੇਂ ਬਣੇ ਆ, ਉਹ ਹੁਣ ਖੇਤਾਂ 'ਚ ਹੁਣ ਆਉਣ ਲੱਗਾ, ਪਹਿਲਾਂ ਨਹੀਂ ਸੀ ਆਉਂਦਾ।
ਝੋਨਾ ਕਿੰਨਾ ਨਿਕਲਦਾ, ਕਣਕ ਕਿੰਨੀ ਨਿਕਲਦੀ ਕਿੱਲੇ ਦੀ ਆਈਡੀਆ?
ਕਣਕ ਝੋਨਾ ਜਿਸ ਤਰ੍ਹਾਂ ਹੁਣ 34 35 ਤੱਕ ਵੀ ਆ ਜਾਂਦਾ, ਕੁਝ ਬੀਜ ਆ, ਇੱਕ ਤੁਹਾਨੂੰ ਪਤਾ ਹੀ ਕਈ ਤਰ੍ਹਾਂ ਦੀਆਂ ਕਿਸਮਾਂ, ਵੱਖ-ਵੱਖ ਕਿਸਮਾਂ ਵਾ।
ਅੱਛਾ, ਹਾਂ ਹਾਂ, ਕਣਕ ਆਈਡੀਆ ਵੱਧ ਤੋਂ ਵੱਧ ਝਾੜ ਕਿੰਨਾ?
ਕਣਕ 20 22 ਤੱਕ।
20 22 ਕੁਇੰਟਲ ਵੀ, ਯਾਨੀ ਕਿ ਫੁੱਲ ਤਗੜੀਆਂ।
ਹਾਂਜੀ ਹਾਂਜੀ
ਠੇਕਾ ਬਹੁਤ ਆ ਯਾਰ ਫਿਰ ਤਾਂ ਹਨਾ ਨੇੜੇ।
ਹਾਂਜੀ ਹਾਂਜੀ।
ਚਲੋ
ਜਿਹੜੀ ਆ ਗਈ ਚੈੱਕ ਪੋਸਟ, ਇਹ ਉਹਨਾਂ ਦੇ ਆ pakistan ਵਾਲਿਆਂ ਦੀ?
ਇਹ ਆਪਣੀ ਹੈ।
ਇਹ ਆਪਣੀ ਹੈ।
ਇਹ ਆਪਣੀ ਆ, ਇੱਧਰ ਆ।
ਤੁਸੀਂ ਘੇਰੇ ਘੇਰੇ ਜਿੱਥੇ ਮਰਜ਼ੀ ਚੱਲ ਜਾਓ, ਇਹ ਸਾਰੀਆਂ ਜਿੰਨੀਆਂ ਵੀ ਚੈੱਕ ਪੋਸਟਾਂ, ਸਾਰੀਆਂ ਇੰਡੀਆ ਵਾਲਿਆਂ ਦੀਆਂ ਹੀ।
ਹਾਂ ਜੀ।
ਵੀ ਆਪਣੇ ਨੇ ਲਾਈ ਆ।
ਹਾਂਜੀ, ਉਹਨਾਂ ਦੀ ਚੌਂਕੀਆਂ ਹੀ ਆ ਸਿਰਫ ਬਣੀਆਂ।
ਕਮਾਲ। ਅੱਛਾ ਜੀ।
ਉਹਨਾਂ ਦੀਆਂ ਸਿਰਫ ਚੌਂਕੀਆਂ, ਉਹ ਵੀ ਹਟਵੀਆਂ, ਕਾਫੀ ਹਟਵੀਆਂ।
ਹਟਵੀਆਂ।
ਆਪਾਂ ਨੂੰ ਜ਼ਿਆਦਾ ਡਰ ਆਉਂਦਾ ਕਹਿ ਸਕਦੇ ਆ, ਹਨਾ।
ਉਹ ਜਿਸ ਤਰ੍ਹਾਂ ਦੇਸ਼ ਥੋੜਾ।